ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮਾਫੀ ਪਹਿਲੇ ਮੰਗ ਲੈਂਦੇ ਆ ਬਈ ਸੱਚਾਈ ਦੇਖਣੀ ਹੈ, ਠੀਕ ਹੈ ਨਾ, ਸਰਕਾਰ ਦੀ, ਉਹ ਅਸੀਂ ਜ਼ਰੂਰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤੇ ਜੇ ਤੁਸੀਂ ਆਖੋਗੇ ਕੈਮਰੇ ਦੀ ਫੁਟੇਜ ਮਾੜੀ ਹੈ, ਵਧੀਆ ਨਹੀਂ ਆ ਰਹੀ ਵੀਡੀਓ, ਉਹ ਭਰਾ ਪਹਿਲੇ ਭੁੱਲ ਚੁੱਕ ਮਾਫ, ਕਿਉਂਕਿ ਸੁਬਾਹ ਬਣਾ ਰਹੇ ਆ ਤੇ ਸਾਡੇ ਕੋਲੇ ਵੱਡੇ ਵੱਡੇ ਮੋਬਾਈਲ ਤਾਂ ਹੈ ਹੀ ਨਹੀਂ ਜਿਹੜੀ ਐਨ ਪੂਰੀ HD ਚ ਆਵੇ, ਠੀਕ ਹੈ ਨਾ। ਮਾਫੀ ਪਹਿਲੇ ਮੰਗ ਲਈ ਸੋਥੋਂ ਤੇ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ ਅਸੀਂ ਖਬਰਾਂ ਦੇ ਵਿੱਚ। ਕੋਈ ਵੀ ਜਿਹੜੀ ਮੇਨ ਖਬਰ ਆ ਉਹ ਤੁਹਾਡੇ ਮੂਹਰੇ ਲਿਆਵਾਂਗੇ। ਪਹਿਲਾਂ ਅੱਜ ਵੀਡੀਓ ਦੇਖੋ।
ਮੰਤਰੀ ਸਾਹਿਬ ਤਾਂ ਕਹਿੰਦੇ ਆ, ਉਹਨਾਂ ਦੀ ਸਰਕਾਰ ਕਹਿੰਦੇ ਕਿ ਅਸੀਂ ਗਰੀਬਾਂ ਲਈ ਕੰਮ ਹੀ ਬੜਾ ਕਰ ਰਹੇ ਹਾਂ, ਬਿਜਲੀ ਵੀ ਫ੍ਰੀ ਕਰਤੀ ਹੈ, ਬਿੱਲ ਹੀ ਨਹੀਂ ਆਉਂਦੇ।
ਮੇਰਾ 26,000 ਰੁਪਏ ਬਿੱਲ ਹੈ ਜੀ।
ਕੀ ਕੀ ਚੱਲਦਾ ਘਰੇ?
ਘਰੇ ਦੇਖ ਲਓ ਜਾ ਕੇ, ਤਫਤੀਸ਼ ਕਰ ਲਓ ਜੀ।
ਨਹੀਂ, ਫਿਰ ਵੀ।
ਬਸ ਤੁਹਾਨੂੰ ਪਤਾ ਹੀ ਹੈ ਗਰੀਬਾਂ ਦੇ ਕੀ ਹੁੰਦਾ, ਪੱਖਾ ਹੁੰਦਾ ਹੈ, ਕੂਲਰ ਅਸੀਂ ਮਾੜਾ ਮੋਟਾ ਕਿਸ਼ਤਾਂ ਕੁਸ਼ਤਾਂ ਤੇ ਲੈ ਲੈਂਦੇ ਆ, ਹੋਰ ਤਾਂ ਕੋਈ ਐਡਾ ਬਾਹਲਾ ਵੱਡਾ ਮੈਟਰ ਹੈ ਨਹੀਂਗਾ ਜੀ।
ਤੇ ਫਿਰ 26,000 ਕਾਹਦਾ ਆ ਗਿਆ?
ਦੇਖ ਲਓ ਜੀ, ਤੁਸੀਂ ਜਾ ਕੇ ਦੇਖ ਲਓ। ਹਰੇਕ ਦਾ ਜੀ, ਇੱਕ ਦਾ ਨਹੀਂਗਾ। ਮੈਂ ਕਹਿੰਦਾ ਵੀ ਚਲੋ ਮੇਰੇ ਨਾਲ ਤਾਂ ਕੋਈ ਉਹ ਹੋਊਗਾ ਵੀ ਬੰਦਾ ਕਹਿੰਦਾ ਯਾਰ ਵੀ ਇਹਦੇ ਕੋਈ ਕੂਲਰ ਲੱਗਿਆ ਜਾਂ ਯਾਰ ਇਹਦੇ ਪੱਖੇ 'ਚ 24 ਘੰਟੇ ਚੱਲ।
ਸਾਰਿਆਂ ਦੇ ਆਉਂਦੇ ਆ ਬਿੱਲ?
ਸਾਰਿਆਂ ਦੇ
ਸਾਰਿਆਂ ਦੇ ਬਿੱਲ ਆਉਂਦੇ ਆ ਜੀ।
ਤੁਹਾਡੇ ਬਿੱਲ ਆਉਂਦੇ ਆ?
ਹਾਂ ਜੀ, ਸਾਰਿਆਂ ਦੇ ਬਿੱਲ ਆਉਂਦੇ ਆ।
50 ਤੋਂ ਘੱਟ ਕਿਸੇ ਗਰੀਬ ਦਾ ਹੈ ਹੀ ਨਹੀਂ।
ਹਾਂਜੀ।
ਸਰਕਾਰ ਤਾਂ ਕਹਿੰਦੀ ਕਿ ਫਿਰ ਜ਼ੀਰੋ ਆ ਰਹੀ ਹੈ।
ਨਹੀਂ ਨਹੀਂ।
ਬਿੱਲ ਆ ਮੀਟਰ।
ਤੁਹਾਡਾ ਮੀਟਰ ਪੱਟਿਆ ਹੋਇਆ?
ਹਾਂ, ਬਿਲਕੁਲ ਪੱਟਿਆ ਜੀ।
ਕਾਹਤੋਂ?
ਬਿੱਲ ਹੀ ਇੰਨਾ ਆਈ ਜਾਂਦਾ ਜੀ, 50-50 ਹਜ਼ਾਰ ਰੁਪਏ ਗਰੀਬ ਕਿੱਥੋਂ ਭਰਨਗੇ ਬਿੱਲ?
50,000 ਕਾਹਦਾ ਆ ਗਿਆ?
ਕੀ ਕਹਿ ਸਕਦੇ ਹੋ, ਸਰਕਾਰਾਂ ਖਬਰਾਂ ਕਾਹਦਾ ਪਾਈ ਜਾਂਦੀਆਂ ਬਿੱਲ।
ਤੇ ਤੁਹਾਡਾ ਹੁਣ ਮੀਟਰ ਕੱਟਿਆ ਹੋਇਆ?
ਹਾਂ, ਕੱਟਿਆ, ਬਿਲਕੁਲ ਕੱਟਿਆ ਜੀ।
ਤੇ ਫਿਰ ਅੱਛਾ, ਤੇ ਸਰਕਾਰ ਤਾਂ ਕਹਿੰਦੀ ਕਿ ਕੋਈ ਆ ਹੀ ਨਹੀਂ ਰਿਹਾ ਬਿੱਲ।
ਉਹ ਸਾਹਮਣੇ ਘਰ ਮੇਰਾ ਜੀ। ਕੁਛ ਨਹੀਂ, ਸਭ ਝੂਠ ਮਾਰਦੇ ਆ ਜੀ।
ਹਾਂਜੀ, ਦੇਖ ਲਈ ਵੀਡੀਓ। ਮੈਨੂੰ ਐਂ ਦੱਸੋ, ਇਹ ਕੋਈ ਆਮ ਪੱਤਰਕਾਰ ਨਹੀਂ ਇਹ ਜਿਹੀਆਂ ਖਬਰਾਂ ਦਿਖਾ ਸਕਦਾ, ਠੀਕ ਹੈ ਨਾ। ਉਹ ਉਹਦਾ ਪੰਜਾਬ ਮੀਡੀਆ ਵੇਖਿਆ ਹੋਇਆ, ਜਿਹੜਾ ਮੇਨ ਹੈਗਾ ਨਾ, ਮੇਨ ਚੈਨਲ ਹੈ, ਜਿਹੜੇ ਚੰਡੀਗੜ੍ਹ ਬੈਠੇ ਆ, ਵੱਡੇ ਵੱਡੇ, ਮਤਲਬ ਕਿ ਵੱਡੇ ਵੱਡੇ ਲੈ ਛੱਡੇ ਉਹਨਾਂ ਨੇ ਫਾਰਮ, ਉਹਨਾਂ 'ਚ ਬੈਠੇ ਆ ਤੇ ਆਪਦੇ ਰਖਲਾ ਦਫ਼ਤਰ ਤੋਂ ਹੀ ਚਲਾਉਂਦੇ ਆ ਸਾਰਾ ਜੁਗਾੜ, ਉੱਥੋਂ ਹੀ ਆਪਦੀਆਂ ਵੀਡੀਓ ਉਹ ਬਣਾਉਂਦੇ ਆ ਤੇ ਮੁੱਖ ਮੰਤਰੀ ਦੇ ਕਦੇ ਵੀ ਖਿਲਾਫ ਨਹੀਂ ਚੱਲਣਗੇ ਉਹ, ਠੀਕ ਆ ਨਾ। ਤੁਹਾਨੂੰ ਵੀ ਪਤਾ ਕਿਹੜੇ ਕਿਹੜੇ ਚੈਨਲ ਹੈ। ਤੇ ਆਪਾਂ ਇਹ ਜਿਹੇ ਪੱਤਰਕਾਰਾਂ ਦਾ ਸਾਥ ਦੇਣਾ ਚਾਹੀਦਾ ਹੈ। ਦੂਜੀ ਗੱਲ, ਮੈਨੂੰ ਐਂ ਦੱਸੋ, ਇਹਨੇ ਵਾਅਦਾ ਕੀਤਾ ਸੀ ਕਿ ਮੈਂ ਬਿਜਲੀ 80%, 90% ਲੋਕਾਂ ਦੀ ਮਾਫ ਕਰਤੀ, 300 ਯੂਨਿਟ। ਇਹ ਸੀ ਇਹਨਾਂ ਦਾ ਵਾਅਦਾ। ਇਸੇ ਵਾਅਦੇ ਤੇ ਇਹਨਾਂ ਨੇ ਲੋਕ ਸਭਾ ਚੋਣਾਂ ਲੜੀਆਂ, ਠੀਕ ਆ ਨਾ ਜੀ। ਹੁਣ ਤੁਸੀਂ ਸੁਣ ਲਿਆ ਹੋਊਗਾ ਜਿਹੜਾ ਭਾਈ ਸਾਹਿਬ ਕਹਿ ਰਿਹਾ ਸੀ ਜੇ ਲੱਗੇ ਵੀ ਕੂਲਰ ਉਹ ਕਿਸ਼ਤਾਂ ਤੇ ਲੈਂਦੇ ਆ, ਠੀਕ ਆ ਨਾ, ਐ ਨਹੀਂ ਕਿ ਨਗਦ, ਕਿਸ਼ਤਾਂ ਤੇ ਲੈ ਕੇ ਵੀ ਉਹ ਰੱਖ ਲੈ। ਇਹ ਗੱਲ ਨਹੀਂ ਕਿ ਉਹ ਪੂਰੀਆਂ ਕਿਸ਼ਤਾਂ ਭਰ ਸਕਣ, ਹੋ ਸਕਦਾ ਉਹਨਾਂ ਤੋਂ ਕਿਸ਼ਤਾਂ ਅੱਧੀਆਂ ਰਹਿ ਜਾਣ ਤੇ ਕੂਲਰ ਉਹਨਾਂ ਦਾ ਵਾਪਸ ਫੇਰ ਚੱਕਿਆ ਜਾਵੇ, ਇਹ ਵੀ ਹੁੰਦਾ ਹੈ, ਠੀਕ ਹੈ ਨਾ। ਇਸੇ ਪੰਜਾਬ ਦੇ ਵਿੱਚ ਹੋ ਰਿਹਾ ਹੈ, ਠੀਕ ਹੈ ਨਾ। ਤੁਹਾਨੂੰ ਮੈਂ ਦੱਸ ਵੀ ਦਿੰਦਾ ਇੱਕ ਅੰਕੜਾ, 34% ਪੰਜਾਬ ਦੇ ਵਿੱਚ ਦਲਿਤ ਭਾਈਚਾਰਾ ਰਹਿੰਦਾ ਹੈ, ਉੱਤਰ ਪ੍ਰਦੇਸ਼ ਦੇ ਵਿੱਚ ਵੀ ਨਹੀਂ ਰਹਿੰਦਾ, ਠੀਕ ਹੈ ਨਾ, ਇੰਨਾ ਦਲਿਤ ਭਾਈਚਾਰਾ, ਇੰਨਾ ਬਿਹਾਰ ਦੇ ਵਿੱਚ ਵੀ ਨਹੀਂ ਦਲਿਤ ਭਾਈਚਾਰਾ ਰਹਿੰਦਾ ਜਿੰਨਾ ਕਿ ਪੰਜਾਬ 'ਚ। ਪੰਜਾਬ 'ਚ ਸਭ ਤੋਂ ਵੱਧ ਇੰਡੀਆ ਦੇ ਵਿੱਚ ਸਭ ਤੋਂ ਵੱਧ ਪੰਜਾਬ ਦੇ ਵਿੱਚ ਦਲਿਤ ਭਾਈਚਾਰਾ ਰਹਿੰਦਾ ਹੈ। ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਲੈ ਰਹੇ। ਅੱਜ ਤੱਕ ਇੱਕ ਮੁੱਖ ਮੰਤਰੀ ਬਣਾਇਆ ਇਹਨਾਂ ਨੇ, ਉਹ ਵੀ 3 ਮਹੀਨਿਆਂ ਲਈ। 6 ਮਹੀਨੇ ਕੰਮ ਸੀ, 3 ਮਹੀਨੇ ਦਾ ਪਹਿਲਾਂ ਬੰਦ ਹੀ ਹੋ ਜਾਂਦਾ। 6 ਮਹੀਨੇ ਖਾਤਰ ਬਣਾਇਆ ਸੀ, 3 ਮਹੀਨੇ ਪਹਿਲਾਂ ਕੰਮ ਬੰਦ ਹੋ ਗਿਆ, ਚਰਨਜੀਤ ਸਿੰਘ ਚੰਨੀ। ਤੇ ਉਹਦੇ ਨਾਲ ਦਾ ਅੱਜ ਤੱਕ ਮੈਂ ਮੁੱਖ ਮੰਤਰੀ ਨਹੀਂ ਦੇਖਿਆ। ਸਰਦਾਰ ਕੈਰੋਂ ਤੋਂ ਲੈ ਕੇ ਅੱਜ ਦਾ ਜਿਹੜਾ ਮੁੱਖ ਮੰਤਰੀ ਹੈ ਭਗਵੰਤ ਮਾਨ, ਸਤੌਜ ਵਾਲੇ ਮਹਾਰਾਜ, ਅੱਜ ਤੱਕ ਮੈਂ ਉਹ ਜਿਹਾ ਮੁੱਖ ਮੰਤਰੀ ਇੱਕ ਹੀ ਦੇਖਿਆ ਜਿਹੜੇ ਨੇ ਥਾਪੀ ਮਾਰ ਕੇ ਕਹਿਤਾ ਸੀ, ਮੋਦੀ ਜੀ ਤੁਹਾਡੇ ਕੁਛ ਨਹੀਂ ਵੱਜਿਆ, ਨਾ ਡਲਾ ਵੱਜਿਆ ਨਾ ਕੁਛ ਵੱਜਿਆ, ਤੁਸੀਂ ਆਪਦੇ ਕੋਲ ਬਣਾ ਰਹੇ, ਤੁਹਾਨੂੰ ਜਾਨ ਨੂੰ ਖਤਰਾ ਕਿੱਥੋਂ ਆ ਗਿਆ ਤੁਹਾਡੀ ਨੂੰ? ਇਹ ਜਿਹੇ ਮੁੱਖ ਮੰਤਰੀ ਚਾਹੀਦੇ ਆ। ਉਹ ਇਹ ਜਿਹੜੇ ਹੈਗੇ ਆ ਪ੍ਰਤਾਪ ਬਾਜਵਾ ਸਿੰਘ ਤਾਂ ਮੈਂ ਲਾਉਂਦਾ ਹੀ ਨਹੀਂ ਇਹ ਜਿਹੇ ਬੰਦਿਆਂ ਨਾਲ, ਠੀਕ ਹੈ ਨਾ? ਰਾਜਾ ਵੜਿੰਗ ਵਰਗਿਆਂ ਨਾਲ ਸਿੰਗ ਨਹੀਂ ਲੱਗਦੇ ਹੁੰਦੇ। ਇਹ ਜਿਹੇ ਬੰਦੇ ਰੱਖ ਲਾ। ਇੱਕ ਤਰ੍ਹਾਂ ਜਿਹੜਾ ਪ੍ਰਤਾਪ ਬਾਜਵਾ ਉਹਨੇ ਕੰਡੇ ਕੱਢੇ ਆ, ਮੰਨ ਕੇ ਚੱਲ ਰਾਜਾ ਵੜਿੰਗ ਨਾਲ ਵਿੱਚ ਅੜ ਜੇ, ਉਹ ਵੀ ਇਹਨਾਂ ਦੀ ਕੈਟੇਗਰੀ ਦਾ ਹੀ ਆ। ਰੱਖ ਲਾ ਪ੍ਰਤਾਪ ਬਾਜਵਾ ਦੀ ਕੈਟੇਗਰੀ ਦਾ ਹੀ ਬੰਦਾ ਉਹ। ਜ਼ਿਆਦਾਤਰ ਉਹਨੂੰ ਡਿੱਕਾ ਸੀ ਚਰਨਜੀਤ ਚੰਨੀ ਦਾ, ਚਰਨਜੀਤ ਸਿੰਘ ਚੰਨੀ ਦਾ, ਠੀਕ ਹੈ ਨਾ? ਉਹ ਬੰਦਾ ਇਹਨੂੰ ਐ ਮੁੱਖ ਮੰਤਰੀ ਦਾ ਦਾਅਵੇਦਾਰ ਤੇ ਇਹਨੂੰ ਐਮਪੀ ਬਣਾ ਦਿਓ, ਇੱਥੋਂ ਕੱਢ ਦਿਓ। 27 ਦੇ ਵਿੱਚ ਮੈਂ ਰਹਿ ਜਾਂ ਕੱਲਾ ਕੱਲਾ ਰਹਿ ਗਿਆ ਨਾ ਹੁਣ ਵੀ ਮੈਂ ਹੀ ਬਣੂਆ। ਤੇ ਪਰ ਲੋਕਾਂ ਨੂੰ ਚਾਹੀਦਾ ਉਹ ਤੇ ਪੂਰਾ ਜ਼ੋਰ ਦੇਣਾ ਕਿ ਇਹ ਦਲਿਤ ਭਾਈਚਾਰੇ ਦਾ ਹੈਗਾ ਤੇ ਇਹਨੂੰ ਮੂਹਰੇ ਆਉਣਾ ਚਾਹੀਦਾ, ਕਿਉਂਕਿ 34% ਲੋਕਾਂ ਨੂੰ ਉਹ ਕਰਦਾ ਹੈ, 34% ਲੋਕਾਂ ਦਾ ਮਤਲਬ ਕਿ ਮੋਢੀ ਆ ਉਹ ਬੰਦਾ। ਉਸ ਬੰਦੇ ਨੂੰ ਕਿਉਂ ਨਹੀਂ ਮੁੱਖ ਮੰਤਰੀ ਬਣਾ ਸਕਦੇ ਤੁਸੀਂ? ਠੀਕ ਹੈ ਨਾ? ਉਹਨੂੰ ਬਣਾਉਣਾ ਚਾਹੀਦਾ ਤੁਹਾਨੂੰ ਆਪ ਨੂੰ। ਜੇ ਤੁਸੀਂ ਇੰਨੇ ਸਿੱਖੀ ਦੇ ਵਿੱਚ ਇੰਨੇ ਤੁਸੀਂ ਆਪਦੇ ਨੂੰ ਸਿੱਖ ਮੰਨਦੇ ਆ ਆਪਣੇ ਆਪ ਨੂੰ, ਸਿੱਖ ਦੇ ਵਿੱਚ ਤਾਂ ਜਾਤਾਂ ਪਾਤਾਂ ਹੈ ਹੀ ਨਹੀਂ। ਜਾਤਾਂ ਪਾਤਾਂ ਜਦੋਂ ਹੈ ਨਹੀਂ ਸਿੱਖ ਦੇ ਵਿੱਚ, ਤੁਸੀਂ ਇੱਕ ਦਲਿਤ ਭਾਈਚਾਰੇ ਦਾ ਮੁੱਖ ਮੰਤਰੀ ਬਣਿਆ 6 ਮਹੀਨੇ, ਤੁਸੀਂ ਉਹਦਾ ਜਲੂਸ ਕੱਢ ਕੇ ਰੱਖਤਾ। ਭਾਵੇਂ ਦੀ ਉਹਦੀ ਪਾਰਟੀ ਦੇ ਹੋਣ, ਭਾਵੇਂ ਦੀ ਉਹਦੇ ਵਿਰੋਧੀ ਧਿਰਾਂ ਨੇ ਤਾਂ ਕੱਢਣਾ ਹੀ ਕੱਢਣਾ, ਸਣੇ ਉਹਨਾਂ ਦੀ ਪਾਰਟੀ ਨੇ ਕੱਢਤਾ ਸੀ ਜਲੂਸ, ਤੇ ਉਹਦੇ ਥੱਲੇ ਥੱਲੇ ਤੱਕ ਕਾਰਜਕਰਤਾ ਨੇ ਕੱਢਿਆ ਸੀ ਜਲੂਸ। ਮੈਂ ਬਾਹਲਾ ਨਾਂ ਨਹੀਂ, ਬਾਹਲੀ ਪੋਟਲੀ ਨਹੀਂ ਖੋਲ੍ਹਣਾ ਚਾਹੁੰਦਾ। ਜੇ ਬਾਹਲੀ ਪੋਟਲੀ ਖੋਲ੍ਹਤੀ ਤਾਂ ਫਿਰ ਇਹ ਬੜਕ ਉੱਠ ਖੜਨਗੇ। ਤੁਹਾਡਾ ਵੀ ਫਰਜ਼ ਹੈ ਇਹਦੀਆਂ ਵੀਡੀਓ ਨੂੰ ਸ਼ੇਅਰ ਕਰਨ ਦਾ। ਉਹਨਾਂ ਦੇ ਭਾਈਚਾਰੇ ਨਾਲ ਕੀ ਹੋ ਰਿਹਾ, ਦਲਿਤ ਭਾਈਚਾਰੇ ਨਾਲ। ਜੇ ਕੂਲਰ ਵੀ ਕਿਸ਼ਤ ਤੇ ਲੈਂਦੇ ਆ ਤਾਂ ਵੀ 26,000 ਬਿੱਲ ਆਉਂਦਾ ਹੈ, ਠੀਕ ਹੈ ਜੀ, 26,000। ਇੱਕ ਬੰਦੇ ਨੂੰ 50,000 ਬਿੱਲ ਆਇਆ ਪਿਆ, 50,000, 50,000, ਜਿਵੇਂ ਏਸੀ ਚੱਲਦੇ ਆ ਉਹਦੇ ਪੰਜ ਸੱਤ, ਠੀਕ ਹੈ। ਉਸ ਬੰਦੇ ਦਾ ਮੀਟਰ ਗਿਆ ਪੱਟਿਆ। ਇਹ ਮੀਟਰ ਤੱਕ ਨਹੀਂ ਲੱਗਣ ਦਿੰਦੇ ਜਿੰਨਾ ਚੱਕਰ ਮੰਨ ਕੇ ਚੱਲ ਇਹਨਾਂ ਦੀ ਸਰਕਾਰ ਰਹੀ, ਮੈਂ ਗਰੰਟੀ ਦਿੰਦਾ। ਹਾਂ, ਉਹ ਨਾਂ ਬਦਲ ਕੇ ਮੀਟਰ ਜ਼ਰੂਰ ਲਵਾ ਸਕਦਾ, ਇਹ ਇੱਥੇ ਚੱਲਦਾ ਪੰਜਾਬ ਦੇ ਵਿੱਚ ਵੀ ਉਹ ਆਪਦੇ ਪਿਓ ਦੇ ਨਾਂ ਤੇ ਮੀਟਰ ਸੀ, ਆਪਦੇ ਨਾਂ ਤੇ ਲਵਾ ਲੂਗਾ, ਜੇ ਆਪਦੇ ਨਾਂ ਤੇ ਸੀ ਆਪਦੀ ਘਰ ਵਾਲੀ ਦੇ ਨਾਂ ਤੇ ਲਵਾ ਲੂਗਾ। ਕੁਛ ਨਾ ਕੁਛ ਦੇ ਕੇ ਉਹਨੂੰ 20-25 ਹਜ਼ਾਰ ਰੁਪਈਆ ਫੇਰ ਵੀ ਦੇਣਾ ਪਊਗਾ।
ਐ ਨਹੀਂ ਕਿ ਊਂ ਹੀ ਉਹਦੀ ਖਹਿੜਾ ਛੁੱਟ ਜੂਗਾ, ਐਕਸੀਅਨ ਜੇਈ ਊਂ ਹੀ ਖਹਿੜਾ ਛੱਡ ਦੇਣਗੇ ਉਹਦਾ, ਕੋਈ ਕਿਸੇ ਨੇ ਨਹੀਂ ਛੱਡਣਾ। ਰੁਪਈਏ ਉਹਨੂੰ ਇੰਨੇ 24-25 ਹਜ਼ਾਰ ਰੁਪਈਏ ਦਾ ਫੇਰ ਵੀ ਭਰਨਾ ਪਊਗਾ। ਹੁਣ ਮੈਨੂੰ ਦੱਸੋ ਕਿੱਥੇ ਇਨਸਾਫ ਆ ਇੱਥੇ? ਜਿਹੜੇ ਬੰਦੇ ਕਹਿੰਦੇ ਸੀ ਅਸੀਂ 80% ਮਾਫ ਕਰਤਾ ਬਿੱਲ, ਤੇ ਹੁਣ ਕਿੱਧਰ ਕਿਹੜੀ ਬਿੱਲ 'ਚ ਛੁਪ ਗਏ? ਮੈਨੂੰ ਜਵਾਬ ਦਿਓ ਇਸ ਗੱਲਾਂ ਦਾ। ਕਿਸੇ ਕੋਲੇ ਜਵਾਬ ਹੈਗਾ ਤਾਂ ਦੇ ਦਿਓ, ਨਹੀਂ ਤਾਂ ਮੈਂ ਇੱਕ ਵੀਡੀਓ ਹੋਰ ਬਣਾਊਂ ਅਗਲੀ। ਤੇ ਬਾਈ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਸ਼ੇਅਰ ਨਹੀਂ ਕਰਨੀ ਤਾਂ ਫਿਰ ਮੇਰਾ ਮੱਥਾ ਮਾਰਨ ਦਾ ਵੀ ਕੋਈ ਫਾਇਦਾ ਨਹੀਂ। ਫੇਸਬੁੱਕ ਵੀ ਦਿਖਾ ਰਿਹਾ ਕਿ ਤੂੰ ਥੱਲੇ ਡਿੱਗ ਰਿਹਾ, ਵੀ ਸੱਚਾਈ ਦਿਖਾ ਰਿਹਾ, ਤੂੰ ਥੱਲੇ ਡਿੱਗ ਰਿਹਾ, ਤੇਰੀ ਵੀਡੀਓ ਤਾਂ ਨਹੀਂ ਚੜ੍ਹ ਰਹੀ। YouTube ਵੀ ਦਿਖਾ ਰਿਹਾ ਵੀ ਜਦੋਂ ਦਾ ਤੂੰ ਸੱਚਾਈ ਦਿਖਾਉਣ ਲੱਗ ਗਿਆ, ਉਦੋਂ ਤੋਂ ਤੇਰੀ ਵੀਡੀਓ ਥੱਲੇ ਡਿੱਗਣ ਲੱਗ ਗਈ, ਤਾਂ ਨਹੀਂ ਚੜ੍ਹਨ ਲੱਗੀ। ਇਹ ਤੁਹਾਡੇ ਹੁਣ ਮੈਂ ਤੁਹਾਡੇ ਤੇ ਸਿੱਟੀ ਹੈ ਗੱਲ, ਤੁਸੀਂ ਬਈ ਇਹ ਸ਼ੇਅਰ ਕਰੋਗੇ ਕਿ ਨਹੀਂ, ਇਹ ਤੁਹਾਡੇ ਤੇ ਹੈ। ਧੰਨਵਾਦ, ਸਤਿ ਸ੍ਰੀ ਅਕਾਲ।